ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੋਸਤੋ, ਆਪਾਂ ਜਾਣਦੇ ਹਾਂ ਵੀ ਰਾਜਵੀਰ ਜਵੰਦਾ ਸਾਡਾ ਬਹੁਤ ਹੀ ਹਰਮਨ ਪਿਆਰਾ ਕਲਾਕਾਰ ਇਸ ਦੁਨੀਆ ਤੋਂ ਚਲਿਆ ਗਿਆ ਵਾ, ਤੇ ਜਿਹਦਾ ਘਾਟਾ ਦਾ ਪੂਰਾ ਹੋਣਾ ਨਹੀਂ ਗਾ। ਤੇ ਸਾਡੇ ਜਿਹੜੇ ਲੋਕ ਹੈਗੇ ਆ, ਸਾਡੀਆਂ ਸਰਕਾਰਾਂ ਹੈਗੀਆਂ ਨੇ, ਉਹ ਜਦੋਂ ਵੱਡਾ ਵਾਕਿਆ ਹੋ ਜਾਂਦਾ ਵਾ, ਉਦੋਂ ਜਾਗਦੀਆਂ ਨੇ ਗਾ। ਅੱਜ ਮਾਣਯੋਗ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਹਿਮਾਚਲ ਤੋਂ ਮੰਗਿਆ ਵਾ ਕੋਸਿਸ ਦਾ ਹਿਸਾਬ ਕਿਤਾਬ ਵੀ ਇੰਨੇ ਅਵਾਰਾ ਪਸ਼ੂ ਹਿਮਾਚਲ ਦੇ ਵਿੱਚ ਕਿਉਂ ਫਿਰ ਰਹੇ ਨੇ। ਮੈਂ ਤਾਂ ਸੁਪਰੀਮ ਕੋਰਟ ਨੂੰ ਤੇ ਹਾਈ ਕੋਰਟ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ punjab sarkar ਤੋਂ ਵੀ ਆ ਕੋਸਿਸ ਜਿਹੜੇ ਲੈਂਦੇ ਆ, ਉਹਦਾ ਹਿਸਾਬ ਕਿਤਾਬ ਮੰਗਿਆ ਜਾਵੇ। ਆ 1 ਰੁਪਈਆ ਵੀ ਇਹਨਾਂ ਤੇ ਲੱਗਦਾ ਨਹੀਂ ਆ। ਅਵਾਰਾ ਪਸ਼ੂ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਫਿਰਦੇ ਨੇ, ਵੱਡੇ ਵੱਡੇ ਸਾਹਣ ਫਿਰਦੇ ਨੇ, ਝੋਟੇ ਫਿਰਦੇ ਨੇ, ਆਪਸ ਵਿੱਚ ਲੜਦੇ ਨੇ ਕਰਾ ਤੇ ਬਹੁਤ ਜਾਨੀ ਮਾਲੀ ਨੁਕਸਾਨ ਹੁੰਦਾ ਵਾ ਕਰਾ। ਕਈਆਂ ਦੀ ਦੁਕਾਨਾਂ ਤੱਕ ਢਹਿ ਜਾਂਦੀਆਂ ਨੇ, ਉਹਨਾਂ ਦੇ ਭਾਂਡੇ ਟੁੱਟ ਜਾਂਦੇ ਨੇ। ਮੈਂ ਤਾਂ ਬੇਨਤੀ ਕਰਦਾ ਵਾਂ ਵੀ ਇਹਨਾਂ ਤੋਂ ਵੀ ਹਿਸਾਬ ਕਿਤਾਬ ਲਿਆ ਜਾਵੇ, punjab sarkar ਤੋਂ ਵੀ ਕੋਸਸ ਦਾ ਹਿਸਾਬ ਕਿਤਾਬ ਲੈ ਕੇ ਵੀ ਪੈਸੇ ਤੁਸੀਂ ਕਿੱਥੇ ਵਰਤਦੇ ਹੋ ਤੇ ਆਹ ਅਵਾਰਾ ਪਸ਼ੂ ਜਿਹੜੇ ਹੈਗੇ ਆ, ਆਹ ਸੜਕਾਂ ਤੇ ਕਿਉਂ ਘੁੰਮ ਰਹੇ ਨੇ, ਇਹਦਾ ਵੀ ਹਿਸਾਬ ਕਿਤਾਬ ਮੰਗਿਆ ਜਾਵੇ, ਕਿਉਂਕਿ ਆਮ ਲੋਕ ਸੁਪਰੀਮ ਕੋਰਟ ਸਾਹਿਬ ਬੋਲਦੇ ਨਹੀਂ ਕਰਾ ਤੇ ਡਰਦੇ ਆ ਇਹਨਾਂ ਤੋਂ ਕਰਾ। ਤੇ ਸਾਡੇ ਮਰਨ ਤੋਂ ਬਾਅਦ ਲੋਕੀ ਮੋਮਬੱਤੀਆਂ ਲੈ ਕੇ ਲੋਕੀ ਬਿਆਨਬਾਜ਼ੀ ਦਿੰਦੇ ਨੇ। ਅੱਜ ਕਿੰਨੇ ਕਲਾਕਾਰ ਬਿਆਨਬਾਜ਼ੀ ਦੇ ਰਹੇ ਨੇ। ਆਹੀ ਕਲਾਕਾਰ ਜੇ ਪਹਿਲਾਂ ਬਿਆਨਬਾਜ਼ੀ ਦਿੰਦੇ ਵੀ ਆ ਭਾਈ ਅਵਾਰਾ ਪਸ਼ੂ ਫਿਰਦੇ ਆ, ਅਸੀਂ ਲੋਕ ਜਾਗਦੇ ਆ ਕੁਝ ਕੁ ਦਿਨਾਂ ਵਾਸਤੇ, ਉਹ ਵੀ ਜਦੋਂ ਡੈਥ ਹੋ ਜਾਵੇ, ਕੋਈ ਮਰ ਜਾਵੇ ਤਾਂ। ਅੱਜ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ punjab sarkar ਨੂੰ ਵੀ, ਵੀ ਜਿਹੜੇ ਅਵਾਰਾ ਪਸ਼ੂ ਹੈਗੇ ਆ, ਇਹਨਾਂ ਨੂੰ ਇੱਕ ਹੀਲੇ ਲਾਇਆ ਜਾਵੇ, ਇਹਨਾਂ ਵਾਸਤੇ ਗਊਸ਼ਾਲਾ ਜਾਂ ਕਿਤੇ ਹੋਰ ਇੰਤਜ਼ਾਮ ਕੀਤਾ ਜਾਵੇ। ਤੇ ਹਾਈ ਕੋਰਟ ਨੂੰ ਵੀ ਬੇਨਤੀ ਕਰਦੇ ਵੀ ਇਹਨਾਂ ਤੋਂ ਵੀ ਹਿਸਾਬ ਕਿਤਾਬ ਮੰਗਿਆ ਜਾਵੇ, ਕਿਉਂਕਿ ਲੋਕਾਂ ਦਾ ਟੈਕਸ ਵੀ ਪੈਸਾ ਆ ਸਾਰਾ ਖਾ ਪੀ ਜਾਂਦੇ ਆ, ਹਜ਼ਮ ਕਰ ਜਾਂਦੇ ਆ, ਬਾਹਰ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ। ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦੋਸਤੋ, ਆਪਾਂ ਜਾਣਦੇ ਹਾਂ ਵੀ ਰਾਜਵੀਰ ਜਵੰਦਾ ਸਾਡਾ ਬਹੁਤ ਹੀ ਹਰਮਨ ਪਿਆਰਾ ਕਲਾਕਾਰ ਇਸ ਦੁਨੀਆ ਤੋਂ ਚਲਿਆ ਗਿਆ ਵਾ, ਤੇ ਜਿਹਦਾ ਘਾਟਾ ਦਾ ਪੂਰਾ ਹੋਣਾ ਨਹੀਂ ਗਾ। ਤੇ ਸਾਡੇ ਜਿਹੜੇ ਲੋਕ ਹੈਗੇ ਆ, ਸਾਡੀਆਂ ਸਰਕਾਰਾਂ ਹੈਗੀਆਂ ਨੇ, ਉਹ ਜਦੋਂ ਵੱਡਾ ਵਾਕਿਆ ਹੋ ਜਾਂਦਾ ਵਾ, ਉਦੋਂ ਜਾਗਦੀਆਂ ਨੇ ਗਾ। ਅੱਜ ਮਾਣਯੋਗ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਹਿਮਾਚਲ ਤੋਂ ਮੰਗਿਆ ਵਾ ਕੋਸਿਸ ਦਾ ਹਿਸਾਬ ਕਿਤਾਬ ਵੀ ਇੰਨੇ ਅਵਾਰਾ ਪਸ਼ੂ ਹਿਮਾਚਲ ਦੇ ਵਿੱਚ ਕਿਉਂ ਫਿਰ ਰਹੇ ਨੇ। ਮੈਂ ਤਾਂ ਸੁਪਰੀਮ ਕੋਰਟ ਨੂੰ ਤੇ ਹਾਈ ਕੋਰਟ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ punjab sarkar ਤੋਂ ਵੀ ਆ ਕੌਸਸ ਜਿਹੜੇ ਲੈਂਦੇ ਆ, ਉਹਦਾ ਹਿਸਾਬ ਕਿਤਾਬ ਮੰਗਿਆ ਜਾਵੇ। ਆ 1 ਰੁਪਈਆ ਵੀ ਇਹਨਾਂ ਤੇ ਲੱਗਦਾ ਨਹੀਂ ਆ। ਅਵਾਰਾ ਪਸ਼ੂ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਫਿਰਦੇ ਨੇ ਕਿਰਾ, ਵੱਡੇ ਵੱਡੇ ਸਾਹਣ ਫਿਰਦੇ ਨੇ, ਝੋਟੇ ਫਿਰਦੇ ਨੇ, ਆਪਸ ਵਿੱਚ ਲੜਦੇ ਨੇ ਕਿਰਾ, ਤੇ ਬਹੁਤ ਜਾਨੀ ਮਾਲੀ ਨੁਕਸਾਨ ਹੁੰਦਾ ਵਾ ਕਿਰਾ। ਕਈਆਂ ਦੀ ਦੁਕਾਨਾਂ ਤੱਕ ਢਹਿ ਜਾਂਦੀਆਂ ਨੇ, ਉਹਨਾਂ ਦੇ ਭਾਂਡੇ ਟੁੱਟ ਜਾਂਦੇ ਨੇ। ਮੈਂ ਤਾਂ ਬੇਨਤੀ ਕਰਦਾ ਵਾਂ ਵੀ ਇਹਨਾਂ ਤੋਂ ਵੀ ਹਿਸਾਬ ਕਿਤਾਬ ਲਿਆ ਜਾਵੇ, punjab sarkar ਤੋਂ ਵੀ ਕੌਸਸ ਦਾ ਹਿਸਾਬ ਕਿਤਾਬ ਲੈ ਕੇ ਵੀ ਪੈਸੇ ਤੁਸੀਂ ਕਿੱਥੇ ਵਰਤਦੇ ਹੋ, ਤੇ ਆਹ ਅਵਾਰਾ ਪਸ਼ੂ ਜਿਹੜੇ ਹੈਗੇ ਆ, ਆਹ ਸੜਕਾਂ ਤੇ ਕਿਉਂ ਘੁੰਮ ਰਹੇ ਨੇ, ਇਹਦਾ ਵੀ ਹਿਸਾਬ ਕਿਤਾਬ ਮੰਗਿਆ ਜਾਵੇ। ਕਿਉਂਕਿ ਆਮ ਲੋਕ ਸੁਪਰੀਮ ਕੋਰਟ ਸਾਹਿਬ ਬੋਲਦੇ ਨਹੀਂ ਕਿਰਾ ਤੇ ਡਰਦੇ ਆ ਇਹਨਾਂ ਤੋਂ ਕਰਾ। ਤੇ ਸਾਡੇ ਮਰਨ ਤੋਂ ਬਾਅਦ ਲੋਕੀ ਮੋਮਬੱਤੀਆਂ ਲੈ ਕੇ ਲੋਕੀ ਬਿਆਨਬਾਜ਼ੀ ਦਿੰਦੇ ਨੇ। ਅੱਜ ਕਿੰਨੇ ਕਲਾਕਾਰ ਬਿਆਨਬਾਜ਼ੀ ਦੇ ਰਹੇ ਨੇ। ਆਹੀ ਕਲਾਕਾਰ ਜੇ ਪਹਿਲਾਂ ਬਿਆਨਬਾਜ਼ੀ ਦਿੰਦੇ ਵੀ ਆ ਭਾਈ ਅਵਾਰਾ ਪਸ਼ੂ ਫਿਰਦੇ ਆ, ਅਸੀਂ ਲੋਕ ਜਾਗਦੇ ਆ ਕੁਝ ਕੁ ਦਿਨਾਂ ਵਾਸਤੇ, ਉਹ ਵੀ ਜਦੋਂ ਡੈਥ ਹੋ ਜਾਵੇ, ਕੋਈ ਮਰ ਜਾਵੇ। ਅੱਜ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ punjab sarkar ਨੂੰ ਵੀ, ਵੀ ਜਿਹੜੇ ਅਵਾਰਾ ਪਸ਼ੂ ਹੈਗੇ ਆ, ਇਹਨਾਂ ਨੂੰ ਇੱਕ ਹੀਲੇ ਲਾਇਆ ਜਾਵੇ, ਇਹਨਾਂ ਵਾਸਤੇ ਗਊਸ਼ਾਲਾ ਜਾਂ ਕਿਤੇ ਹੋਰ ਇੰਤਜ਼ਾਮ ਕੀਤਾ ਜਾਵੇ। ਤੇ ਹਾਈ ਕੋਰਟ ਨੂੰ ਵੀ ਬੇਨਤੀ ਕਰਦੇ ਵੀ ਇਹਨਾਂ ਤੋਂ ਵੀ ਹਿਸਾਬ ਕਿਤਾਬ ਮੰਗਿਆ ਜਾਵੇ, ਕਿਉਂਕਿ ਲੋਕਾਂ ਦਾ ਟੈਕਸ ਵੀ ਪੈਸਾ ਆ ਸਾਰਾ ਖਾ ਪੀ ਜਾਂਦੇ ਆ, ਹਜ਼ਮ ਕਰ ਜਾਂਦੇ ਆ, ਬਾਹਰ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।